ਮੈਂ ਨਮਨ ਕਪੂਰ, ਜਨਰਲ ਸੈਕਟਰੀ ਕਾਂਗਰਸ DCC। ਇੱਕ ਵੀਡੀਓ ਵਾਇਰਲ ਹੋਣ ਡਈ ਆ, ਜਿਹਦੇ ਵਿੱਚ ਇਹ ਬੰਦਾ ਸਾਡੇ ਹਿੰਦੂ ਦੇਵੀ ਦੇਵਤਾ ਨੂੰ, ਹਨੂਮਾਨ ਜੀ ਦੀ ਫੋਟੋ ਨੂੰ ਥੁੱਕਾ ਪਾਣ ਡਿਆ ਵਾ, ਬੇਅਦਬੀ ਕਰਨ ਡਿਆ ਵਾ, ਲੱਤਾਂ ਮਾਰਨ ਡਿਆ ਵਾ ਤੇ ਬੇਅਦਬੀ ਕਰਨ ਡਿਆ। ਸਾਡੇ ਕੋਲ ਹੁਣੇ ਵੀਡੀਓ ਆਈ ਆ ਤੇ ਮੇਰੀ ਗਲੀ ਵਿੱਚ ਹੀ, ਗਲੀ ਗੰਢਾਂ ਵਾਲੀ ਵਿੱਚ ਉਹ ਹੀ ਇਹ ਰਹਿੰਦਾ ਵਾ ਤੇ ਬੜੀ ਦੇਰ ਹੋ ਗਈ ਇਹਨੂੰ। ਤੇ ਇਹਦੇ ਵਿੱਚ ਮਾਫੀ ਮੰਗ, ਮਾਫੀ ਮੰਗ, ਹੱਥ ਜੋੜ।
ਉਧਰ, ਉਧਰ।
ਕਹਿ ਮੇਰੇ ਕੋਲ ਗਲਤੀ ਹੋਈ ਆ। ਇਹੋ ਜਿਹੇ ਬੰਦੇ ਸਰਦਾਰ ਹੋ ਕੇ ਤੇ ਸਾਰੇ ਧਰਮਾਂ ਵਿੱਚ ਕੰਮ ਖਰਾਬ ਕਰਦੇ ਤੇ ਲੜਾਈਆਂ ਕਰਾਉਂਦੇ ਇੱਕ ਦੂਜੇ ਨਾਲ। ਸਾਡੇ ਕੋਲ 5 ਮਿੰਟ ਹੋਏ ਵੀਡੀਓ ਆਏ ਨੂੰ।
ਬਾਹਮਣ ਲਗਾਏ ਪਹਿਲੇ।
ਚਲੋ ਜੋ ਵੀ ਹੈਗਾ ਸੀਗਾ, ਹੁਣ ਪੱਗ ਬੰਨ੍ਹੀ ਨਾ, ਹੁਣ ਪੱਗ ਬੰਨ੍ਹੀ ਨਾ। ਚਲੋ ਜੋ ਵੀ ਹੈਗਾ, ਹੁਣ ਪੱਗ ਬੰਨ੍ਹੀ ਨਾ, ਗੱਲ ਇਹ ਬੰਦੇ ਤੇ ਇਹਦੀ
ਪੱਗ ਬੰਨ੍ਹੀ ਹੋਵੇ ਨਾ, ਉਹ ਸਭ ਦਾ ਆ ਭਾਈ ਸੇਵਾ ਦੇ ਕਾਬਲ ਹੈ, ਛਿੱਤਰਾਂ ਦੇ ਕਾਬਲ ਹੈ, ਛਿੱਤਰਾਂ ਦੇ ਕਾਬਲ ਹੈ। ਇਹ ਹੋਇਆ ਪੁੱਤਰ।
ਤੁਸੀਂ ਸਾਰੇ ਹੀ ਕੰਮ ਕਰਾਵੇ।
ਸਾਡੇ ਰੱਬ ਦੀ ਬੇਅਦਬੀ ਕਰਦਾ ਤੂੰ? ਸ਼ਰਮ ਨਹੀਂ ਆਈ?
ਹੈਂ? ਬੇਸ਼ਰਮਾ? ਸਾਡੇ ਰੱਬ ਦੀ ਬੇਅਦਬੀ ਕਰਦਾ ਹੈ?
ਵੱਡਾ ਤੂੰ ਭਗਤ ਬਣਿਆ।
ਹੈਂ? ਤੇਰੇ ਗਾਤਰਾ ਤੇਰੇ ਕੀ ਕਹਿੰਦਾ?
ਯਾ ਸੌਰੀ, ਗਲਤੀ ਹੋਈ ਆ। ਇਹਨੇ ਨਸ਼ੇ ਦੀ ਹਾਲਤ ਵਿੱਚ, ਇਹਨੇ ਨਸ਼ੇ ਦੀ ਹਾਲਤ ਵਿੱਚ ਕੀਤਾ, ਭਾਵੇਂ ਜਿੱਦਾਂ ਮਰਜ਼ੀ ਕੀਤਾ ਵਾ, ਸੋਫੀ ਤੇ ਕੀਤਾ ਵਾ। ਇਹ ਬੰਦੇ ਨੂੰ ਹੁਣ ਤੇ ਅੱਜ ਆਪਾਂ ਪਿਆਰ ਨਾਲ ਸਮਝਾਤਾ ਵਾ ਕਿ ਬਜ਼ੁਰਗ ਬੰਦਾ, ਇਹਦੇ ਤੇ ਹੱਥ ਨਹੀਂ ਛੱਡਣੇ ਹੈਗੇ। ਚਲੋ ਜੋ ਵੀ ਹੈਗਾ ਵਾ, ਇਹਦੇ ਕੋਲ ਗਲਤੀ ਹੋ ਗਈ ਆ। ਜੇ ਅੱਗੇ ਤੋਂ ਸਾਨੂੰ ਪਤਾ ਲੱਗਾ ਕਿ ਸਾਡੀ ਹਿੰਦੂ ਦੇਵੀ ਦੇਵਤਾ ਨੂੰ ਕਿਸੇ ਨੇ ਵੀ ਕਿਸੇ ਤਰੀਕੇ ਦੀ ਬੇਅਦਬੀ ਕੀਤੀ, ਤੇ ਆਪਾਂ ਦੂਜੀ ਵਾਰੀ ਸੋਚਣ ਦਾ ਮੌਕਾ ਨਹੀਂ ਦੇਵਾਂਗੇ ਤੇ ਨਾ ਆਪਾਂ ਮਾਫੀ ਸੁਣਾਂਗੇ। ਤੂੰ ਆਖਰੀ ਤੈਨੂੰ ਵਾਰਨਿੰਗ ਦਿੱਤੀ, ਤੈਨੂੰ ਮੈਂ ਸਮਝਾ ਤੇ ਪਿਆਰ ਨਾਲ, ਤੈਨੂੰ ਉਸ ਤੋਂ ਬਾਅਦ ਦੁਬਾਰਾ ਤੇਰੇ ਨਾਲ ਗੱਲ ਨਹੀਂ ਹੋਣੀ।
ਤੈਨੂੰ ਫੁੱਦੂਆ ਸ਼ਰਮ ਨਹੀਂ ਆਈ? ਇਹ ਗੱਲ ਦਾ ਜਵਾਬ ਦੇ, ਤੈਨੂੰ ਸ਼ਰਮ ਨਹੀਂ ਆਈ?
ਹੈਂ, ਨਾਂ ਨੂੰ ਗਾਤਰਾ ਪਾਇਆ, ਨਾਂ ਨੂੰ, ਹੈਂ?
ਗਾਤਰੇ ਪਾਏ, ਉਹ ਖੁਦ ਸੇਵਾ ਕਰਦਾ।
ਨਾਂ ਨੂੰ ਗਾਤਰਾ ਪਾਇਆ ਤੂੰ? ਹੈਂ? ਤੇਰਾ ਗਾਤਰਾ ਤੇਰਾ ਕੀ ਕਹਿੰਦਾ ਤੇਰਾ?
ਕੱਢ ਬਾਹਰ।
ਗਾਤਰਾ ਲਾਹ।
ਤੂੰ ਸਰਦਾਰ ਨਾਲ ਤਾਂ
ਇਹ ਸਰਦਾਰ ਬਣਿਆ ਨਾਲ ਨਾਲ।
ਇਹ ਸਰਦਾਰ ਹੈ, ਗਾਤਰਾ ਪਾਏ ਨੇ।
ਤੇ ਨਾਲ ਨਾਲ ਇਹ ਵੀ ਸਾਨੂੰ ਪਤਾ ਨਹੀਂ ਗਾ ਕਿ ਨਕਲੀ ਪਾਇਆ ਕਿ ਅਸਲੀ ਪਾਇਆ, ਜੋ ਵੀ ਹੈ, ਨਾ ਅਸਲੀ ਲੈ ਕੇ ਪਾਇਆ ਕਿ ਨਕਲੀ ਲੈ ਕੇ ਪਾਇਆ, ਸਾਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ। ਪਰ ਜੋ ਸਾਡੇ ਸਾਹਮਣੇ ਵੀਡੀਓ ਆਈ ਆ, ਅੱਜ ਇਹਨੂੰ ਪਿਆਰ ਨਾਲ ਸਮਝਾ ਕੇ ਚੱਲੇ ਆ। ਅਗਲੀ ਵਾਰੀ ਇਹਦਾ ਜ਼ਿੰਮੇਵਾਰ ਸਰਕਾਰ ਹੋਏਗੀ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਗਾ। ਜਾਂ ਇਹ ਆਪ ਹੋਏਗਾ, ਆਪਣੇ ਜ਼ਿੰਮੇਵਾਰ ਆਪ ਹੋਏਗਾ। ਇਹ ਆਖਰੀ ਵਾਰੀ ਸਮਝਾਣ ਡਏ ਤੈਨੂੰ।
ਜੈ ਸ਼੍ਰੀ ਰਾਮ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਡਈ ਆ, ਜਿਹਦੇ 'ਚ ਇੱਕ ਸਰਦਾਰ ਆ, ਜਿਹਨੇ ਗਾਤਰਾ ਪਾਇਆ, ਅੰਮ੍ਰਿਤਧਾਰੀ ਬੰਦਾ ਆ, ਉਹ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਕਰ ਰਿਹਾ ਆ। ਜਿੱਥੇ ਹਨੂਮਾਨ ਜੀ ਦਾ ਪੋਸਟਰ ਆ, ਉੱਥੇ ਉਹਨੇ ਚਮੜੇ ਦੇ ਬੂਟ ਪਾ ਕੇ ਹਨੂਮਾਨ ਜੀ ਦੇ ਉੱਤੇ ਬੂਟ ਮਾਰਨ ਡਿਆ ਆ। ਦੂਜਾ ਜਿਹੜਾ ਬੈਨਰ ਹੈਗਾ ਆ, ਮਾਂ ਨਵ ਦੁਰਗਾ ਜੀ ਦਾ ਆ, ਉਹਨਾਂ ਦੇ ਉੱਤੇ ਉਹ ਬੂਟ ਮਾਰ ਰਿਹਾ ਆ, ਜੁੱਤੀਆਂ ਮਾਰ ਰਿਹਾ ਆ, ਨਾਲ ਮਾਤਾ ਜੀ ਦੀ ਫੋਟੋ ਉੱਤੇ ਥੁੱਕ ਰਿਹਾ ਆ। ਇਹ ਪਤਾ ਲੱਗਾ ਆ, ਇਹ ਦਬੰਗ ਮੰਡੀ ਗੰਢਿਆਂ ਵਾਲੀ ਗਲੀ ਦਾ ਇਹ ਸ਼ਖਸ ਹੈਗਾ, ਜਿਸ ਨੇ ਬੇਅਦਬੀ ਕੀਤੀ ਆ।
ਨਾਲ ਹੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਇਹਨੂੰ ਤੁਰੰਤ ਫੜ ਕੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ, ਅਸੀਂ 24 ਘੰਟੇ ਦਾ ਦਿੰਨੇ ਆ ਟਾਈਮ, ਜੇ 24 ਘੰਟੇ ਦੇ ਵਿੱਚ ਵਿੱਚ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ, ਫਿਰ ਅਸੀਂ ਆਪਣੇ ਤੌਰ ਤੇ ਇਹਦੇ ਤੇ ਕਾਰਵਾਈ ਕਰਾਂਗੇ।
ਤੁਹਾਡੀ ਕੋਈ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ? ਤੁਸੀਂ ਉਹਨਾਂ ਨਾਲ ਸੰਪਰਕ ਕੀਤਾ ਹੈ?
ਹਾਂ, ਮੇਰੀ ਐਸਪੀ ਵਿਸ਼ਾਲ ਜੀ ਨਾਲ ਗੱਲ ਹੋਈ ਆ, ਉਹਨਾਂ ਨੂੰ ਮੈਂ ਵੀਡੀਓ ਵੀ ਪਾ ਦਿੱਤੀ ਆ ਤੇ ਉਹਨਾਂ ਨੂੰ ਮੈਂ ਇਹਦਾ ਜੋ ਐਡਰੈਸ ਹੈਗਾ ਉਹ ਵੀ ਦੱਸ ਦਿੱਤਾ ਆ। ਕੱਲ ਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਮੁੜ ਕੇ ਇਹਨੂੰ ਪਾਗਲ ਕਰਾਰ ਦੇ ਦੇ ਕਿ ਇਹ ਪਾਗਲ ਹੈਗਾ ਆ। ਇਸ ਚੀਜ਼ ਦੀ ਵੀ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਤੁਸੀਂ ਪਾਗਲ ਕਰਾਰ ਦਿੰਦੇ ਜੇ, ਉਹਦਾ ਮੈਂਟਲੀ ਸਰਟੀਫਿਕੇਟ ਵੀ ਅਸੀਂ ਵੇਖਾਂਗੇ। ਜੇ ਨਾ ਮੈਂਟਲੀ ਸਰਟੀਫਿਕੇਟ ਉਹ ਕੋਲ ਹੋਇਆ, ਫਿਰ ਅਸੀਂ ਆਪਣੇ ਤਰੀਕੇ ਨਾਲ ਇਹਨੂੰ ਸਜ਼ਾ ਦੇਵਾਂਗੇ।
ਕੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀਆਂ ਦੇ ਜਿਹੜੇ ਮਾਮਲੇ ਆ, ਉਹ ਵੱਧਦੇ ਜਾ ਰਹੇ ਆ? ਦੋ ਹੀ ਧਰਮਾਂ ਨੂੰ ਟਾਰਗੇਟ ਕੀਤਾ ਜਾਂਦਾ, ਇੱਕ ਸਿੱਖ ਧਰਮ ਤੇ ਇੱਕ ਹਿੰਦੂ ਧਰਮ। ਇਹਨਾਂ ਦੋਨਾਂ ਧਰਮਾਂ ਦੇ ਵਿੱਚ ਹੀ ਬੇਅਦਬੀਆਂ ਦੇ ਜਿਹੜੇ ਮਾਮਲੇ ਆ, ਕਿਉਂ ਵੱਧ ਰਹੇ ਨੇ?
ਇਹ ਸ਼ਰਾਰਤੀ ਅਨਸਰ ਹੈਗੇ ਨੇ। ਇਹ ਕਿਸੇ ਧਰਮ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਨੇ ਕਿ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ ਇਹ ਕੰਮ ਕਰਦੇ ਨੇ, ਇਹ ਜਾਣ ਬੁੱਝ ਕੇ ਕਰਦੇ ਨੇ। ਮੈਂ ਤੇ ਇਸ ਚੀਜ਼ ਦੀ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਆ ਕਿ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿ ਪਤਾ ਲਾਇਆ ਜਾਵੇ ਕਿ ਇਹਦੇ ਮਗਰ ਹੈ ਕੌਣ ਆ, ਕਿਹਨੇ ਬੇਅਦਬੀਆਂ ਕਰਾਈਆਂ ਆ।
ਜੀ ਸਰ, ਜਿਹੜਾ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਦੇ ਵਿੱਚ ਸਾਨੂੰ ਨਾ ਅੱਜ ਇੱਕ ਕੰਪਲੇਂਟ ਸਚਿਨ ਮਹਿਰਾ ਵੱਲੋਂ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਇੱਕ ਜਿਹੜੀ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰਜਿੰਦਰ ਰਾਜੂ ਨਾਂ, ਸਨ ਆਫ ਲੇਟ ਹਰਬੰਸ ਲਾਲ, ਗਲੀ ਗੰਢਿਆਂ ਵਾਲੀ, ਠੀਕ ਹੈ, ਨਮਕ ਮੰਡੀ ਦਾ ਰਹਿਣ ਵਾਲਾ ਬੰਦਾ, ਜਿਹੜਾ ਕਿ ਪੋਸਟਰਾਂ ਦੇ ਉੱਪਰ, ਧਾਰਮਿਕ ਪੋਸਟਰਾਂ ਦੇ ਉੱਪਰ ਪੈਰ ਰੱਖ ਕੇ ਉਹਨਾਂ ਦੀ ਬੇਅਦਬੀ ਕਰ ਰਿਹਾ। ਉਹਦੇ ਸਬੰਧ ਦੇ ਵਿੱਚ ਆਪਾਂ ਉਸ ਬੰਦੇ ਨੂੰ ਲਿਆ ਕੇ ਗ੍ਰਿਫਤਾਰ ਕੀਤਾ ਗਿਆ ਤੇ ਬਣਦੀ ਧਾਰਾ ਦੇ ਤਹਿਤ ਉਹਦੇ ਖਿਲਾਫ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਰਿਮਾਂਡ ਵੀ ਹਾਸਲ ਕੀਤਾ ਜਾਏ, ਕਿਉਂਕਿ ਮੰਗ ਕੀਤੀ ਜਾ ਰਹੀ ਹੈ ਕਿ ਇਹ ਕਾਰਨ ਕੀ ਹੈ, ਕਿਉਂਕਿ ਇੱਕ ਸਿਰ ਤੇ ਪਗੜੀ ਬੰਨੀ ਹੋਈ ਹੈ, ਦੇਵੀ ਦੇਵਤਿਆਂ ਦੇ ਜਿਹੜੇ ਪੋਸਟਰ ਹੈ, ਕਈ ਕਹਿ ਰਹੇ ਨੇ ਕਿ ਮੰਦਬੁੱਧੀ ਹੈ, ਮਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਲੱਗ ਰਹੀ?
ਬਿਲਕੁਲ ਜੀ, ਇਹਦੇ ਖਿਲਾਫ ਜਿਹੜੀ ਆ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਇਹ ਕੀਤੀ ਜਾਵੇਗੀ ਤੇ ਜੋ ਵੀ ਹੋਏਗਾ ਉਹ ਤੁਹਾਨੂੰ ਸਾਰਿਆਂ ਨੂੰ ਬਾਅਦ 'ਚ ਦੱਸਿਆ ਜਾਏਗਾ ਕਿ ਕੀ ਹੈਗਾ, ਸੱਚਾਈ ਲਿਆਂਦੀ ਹੈਗੀ ਸਾਹਮਣੇ।
ਸਰ, ਪਰਿਵਾਰ 'ਚ ਕੌਣ ਕੌਣ ਸੀਗੇ?
ਇਹਦੇ ਪਰਿਵਾਰ 'ਚ ਕੋਈ ਨਹੀਂ, ਇਹ ਇਕੱਲਾ ਹੀ ਬੰਦਾ ਰਹਿੰਦਾ। ਇਹਦੇ ਮਾਂ ਪਿਓ ਮਰ ਚੁੱਕੇ ਹੋਏ ਆ ਤੇ ਘਰਾਂ ਦੇ ਵਿੱਚ ਕੋਈ ਭਾਂਡੇ ਭੁੰਡੇ ਮਾਂਜ ਕੇ ਜਾਂ ਹੋਰ ਇੱਦਾਂ ਗੁਜ਼ਾਰਾ ਕਰ ਰਿਹਾ ਹੈ।
ਇੱਕ ਵਾਰ ਨਾਮ ਰਿਪੀਟ ਕਰ ਦਿਓ ਇਹਦਾ ਤੇ ਇਹਦੇ ਫਾਦਰ ਸਾਹਿਬ।
ਇਹਦਾ ਨਾਮ ਰਜਿੰਦਰ ਰਾਜੂ, ਸਨ ਆਫ ਲੇਟ ਹਰਬੰਸ ਲਾਲ, ਵਾਸੀ ਗੰਢਿਆਂ ਵਾਲੀ ਗਲੀ, ਨਮਕ ਮੰਡੀ।
ਕਿੰਨੀ ਉਮਰ ਹੈਗੀ?
ਉਮਰ ਇਹਦੀ ਹੈਗੀ ਹੈ ਕੋਈ 45 ਤੋਂ 50 ਦੇ ਕਰੀਬ ਕਰੀਬ ਹੈਗੀ ਜੀ।
ਅੱਛਾ, ਘਰ ਦੇ ਵਿੱਚ ਇਕੱਲਾ ਹੀ ਰਹਿੰਦਾ, ਕੋਈ ਵੀ ਹੈ ਨਹੀਂ ਹੈ?
ਹਾਂਜੀ, ਨਹੀਂ, ਕੋਈ ਵੀ ਨਹੀਂ ਹੈਗਾ ਜੀ।
ਕੁਛ ਇਸ ਤਰ੍ਹਾਂ ਦਾ ਸਾਹਮਣੇ ਆ ਵੀ ਕਿਸੇ ਦੇ ਕਹਿਣ ਦੇ ਉੱਤੇ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੋਵੇ?
ਉਹ ਤਫਤੀਸ਼ ਦਾ ਵਿਸ਼ਾ ਜੀ, ਅਜੇ ਪਰਚਾ ਦਰਜ ਕੀਤਾ ਗਿਆ ਜੀ, ਅਗਲੀ ਤਫਤੀਸ਼ ਕੀਤੀ ਜਾਵੇਗੀ, ਫਿਰ ਤੁਹਾਡੇ ਨਾਲ ਅਗਲੇ ਸਾਂਝਾ ਕੀਤਾ ਜਾਵੇਗਾ।